ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੂਟ ਲੈ ਕੇ ਆਏ ਹਾਂ ਬੜੇ ਹੀ ਵਧੀਆ, ਤੁਸੀਂ ਦੇਖ ਰਹੇ ਹੈਗੇ ਹੋ ਜੂਟ ਕਾਟਨ ਦੇ ਸੂਟ ਨੇ। ਸਭ ਤੋਂ ਪਹਿਲਾਂ ਜੋ ਦਿਖਾਏ ਸੀ ਹਾਰਟ ਸ਼ੇਪ ਵਾਲੇ, ਉਹ ਕਾਟਨ ਦਾ ਫੈਬਰਿਕ ਸੀਗਾ ਜੀ, ਕਾਟਨ ਦੇ ਸੂਟ ਸੀਗੇ ਐਮਬ੍ਰੋਇਡਰੀ ਵਾਲੇ। ਇਹ ਜੂਟ ਪ੍ਰਿੰਟ ਰਹਿਣ ਵਾਲੇ ਨੇ, ਠੀਕ ਹੈ ਜੀ, ਕਾਟਨ ਜੂਟ ਹੁੰਦੀ ਹੈ ਉਹ ਹੈ। ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਨੇ, ਆਲ ਓਵਰ ਸੂਟ ਰਹਿਣ ਵਾਲਾ ਹੈ। ਅਗਰ ਵੱਡਾ ਪਨਾ ਹੋਇਆ ਤਾਂ 3.5 ਮੀਟਰ ਹੋਏਗਾ, ਅਗਰ ਛੋਟਾ ਪਨਾ ਹੋਏਗਾ ਤਾਂ ਪੂਰਾ 5 ਮੀਟਰ ਸੂਟ ਹੋਏਗਾ। ਬਹੁਤ ਹੀ ਸੋਹਣੇ ਪ੍ਰਿੰਟ ਆ, ਤੁਸੀਂ ਇਹਨਾਂ ਦਾ ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਪੰਜਾਬੀ ਸੂਟ ਬਣਾ ਸਕਦੇ ਹੋ। ਕਿਸੇ ਵੀ ਤਰ੍ਹਾਂ ਨਾਲ ਤੁਸੀਂ ਇਹਨਾਂ ਸੂਟਾਂ ਨੂੰ, ਇਸ ਪ੍ਰਿੰਟ ਨੂੰ, ਇਸ ਫੈਬਰਿਕ ਨੂੰ ਡਿਜ਼ਾਈਨ ਕਰ ਸਕਦੇ ਹੈਗੇ ਹੋ। ਕਲਰ ਬੜੇ ਹੀ ਅੱਛੇ ਅੱਛੇ ਨੇ, ਸਾਰੇ ਨਿਊ ਸ਼ੇਡਸ ਆਏ ਨੇ, ਨਿਊ ਪ੍ਰਿੰਟ ਆਏ ਨੇ। ਤਾਂ ਇਹ ਬਹੁਤ ਇੱਕ ਨਵਾਂ ਜਿਹਾ ਕਨਸੈਪਟ ਹੈ, ਬਿਲਕੁਲ ਨਵੀਂ ਜਿਹੀ ਕਲੈਕਸ਼ਨ ਹੈਗੀ ਆ। ਨੈਕਸਟ ਹੈ ਕਾਟਨ ਦੇ ਸੂਟਸ, ਬੜੇ ਹੀ ਸੋਹਣੇ ਪ੍ਰਿੰਟ ਹੈ ਇਹ, ਪ੍ਰਾਈਸ ਵੀ ਰੀਜ਼ਨੇਬਲ ਹੈਗਾ। ਜਿਨ੍ਹਾਂ ਨੇ ਵੀ ਆਰਡਰ ਕਰਨਾ ਜਲਦੀ ਕਰ ਸਕਦੇ ਹੈਗੇ ਹੋ। ਅਗਰ ਪਨਾ ਛੋਟਾ ਹੋਇਆ ਤਾਂ 2.5-2.5 ਮੀਟਰ ਦੀ ਕੱਟ ਹੋਏਗੀ, ਅਗਰ ਵੱਡਾ ਹੋਇਆ ਤਾਂ 1.75 1.75 ਦੀ ਹੋਏਗੀ, ਕਿਉਂਕਿ ਉਹ ਵੱਡੇ ਪਨੇ ਦਾ ਹੋਏਗਾ ਜਿਹੜਾ ਕਿ ਆਲ ਓਵਰ 5 ਸੂਟ ਦੇ 5 ਮੀਟਰ ਦੇ ਬਰਾਬਰ ਹੋਏਗਾ। ਪ੍ਰਿੰਟ ਦੇਖੋ ਕਿੰਨੇ ਸੋਹਣੇ ਆ, ਬਿਲਕੁਲ ਨਵੇਂ ਪ੍ਰਿੰਟ ਆਏ ਨੇ। ਸੋ ਇਹ ਜਲਦੀ ਹੀ ਸਟਾਕ ਆਊਟ ਹੋ ਜਾਂਦੇ ਨੇ। ਜਿਨ੍ਹਾਂ ਨੇ ਵੀ ਲੈਣਾ ਜਲਦੀ ਸਕਰੀਨਸ਼ੋਟ ਲੈ ਕੇ ਨੰਬਰ ਦਿੱਤਾ ਹੋਇਆ ਜਿਹੜਾ ਆਪਾਂ ਉਸ 'ਤੇ ਮੈਸੇਜ ਕਰ ਸਕਦੇ ਹੈਗੇ ਹੋ ਅਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਨੈਕਸਟ ਸੂਟ ਹੈਗੇ ਕਾਟਨ ਦੇ ਹੈ, ਪੈਚ ਵਰਕ ਨੈਕ 'ਤੇ ਕੀਤਾ ਹੋਇਆ, ਸਲੀਵਸ 'ਤੇ ਵੀ ਹੈ, ਦੁਪੱਟਾ ਵੀ ਹੈ, ਦੁਪੱਟੇ ਨੂੰ ਲੇਸ ਲੱਗੀ ਹੋਈ ਆ। ਕਾਟਨ ਦਾ ਸੂਟ ਰਹਿਣ ਵਾਲਾ ਹੈਗਾ, ਦੁਪੱਟਾ ਟਾਈ ਐਂਡ ਡਾਈ ਹੋਏਗਾ, ਦੁਪੱਟੇ ਨੂੰ ਲੇਸ ਲੱਗੀ ਆਏਗੀ, ਮਸਲੀਨ ਦਾ ਦੁਪੱਟਾ। ਨੈਕਸਟ ਲੀਲਨ ਪ੍ਰਿੰਟ ਆ ਗਏ ਹੈਗੇ ਆ ਜੀ, ਬੜੇ ਹੀ ਪਿਆਰੇ ਨਵੇਂ ਪ੍ਰਿੰਟ ਆਏ ਨੇ। ਪਹਿਲਾਂ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਤੁਹਾਡੇ ਦੁਆਰਾ, ਬਹੁਤ ਜ਼ਿਆਦਾ ਆਰਡਰ ਆਏ ਸੀਗੇ, ਤਾਂ ਲੀਲਨ ਪ੍ਰਿੰਟ ਨਵੇਂ ਆਏ ਹੈਗੇ ਨੇ, ਸਾਰੇ ਹੀ ਪ੍ਰਿੰਟ ਨਵੇਂ ਨੇ, ਬਿਲਕੁਲ ਆਲ ਓਵਰ ਸੂਟ ਰਹਿਣ ਵਾਲਾ ਹੈਗਾ। ਤੁਸੀਂ ਇਸ ਦਾ ਕੋਟ ਸੈੱਟ ਬਣਾਉਣਾ, ਕੋਟ ਸੈੱਟ ਬਣਾ ਸਕਦੇ ਹੋ, ਪੰਜਾਬੀ ਸੂਟ ਬਣਾਉਣਾ, ਪੰਜਾਬੀ ਸੂਟ ਬਣਾ ਸਕਦੇ ਹੋ, ਉੱਪਰ ਪੈਚ ਵਰਕ ਕਰਵਾਉਣਾ ਚਾਹੁੰਦੇ ਹੋ ਉਹ ਕਰਵਾ ਸਕਦੇ ਹੈਗੇ ਹੋ। ਇਹਨਾਂ ਸੂਟਾਂ ਨੂੰ ਤੁਸੀਂ ਅੱਛੀ ਤਰ੍ਹਾਂ ਸਟਿਚ ਕਰਵਾ ਕੇ, ਡਿਜ਼ਾਈਨ ਕਰਵਾ ਕੇ, ਨਾਲ ਅੱਛੇ ਦੁਪੱਟੇ ਲੈ ਕੇ, ਦੁਪੱਟੇ ਨੂੰ ਲੇਸ ਨਾਲ ਫਿਨਿਸ਼ ਕਰਕੇ ਆਪਣਾ ਇੱਕ ਬਹੁਤ ਹੀ ਵਧੀਆ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੈਗੇ ਹੋ। ਅਗਰ ਤੁਸੀਂ ਆਪਣੇ ਕੋਲੋਂ ਸਟਿਚਿੰਗ ਕਰਵਾਉਣੀ ਹੈ ਤਾਂ ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਹੈਂਡ ਵਰਕ, ਮਸ਼ੀਨ ਵਰਕ, ਜੋ ਵੀ ਵਰਕ ਕਰਵਾਉਣਾ ਹੋਏ ਆਪਣੇ ਕੋਲੋਂ ਕਰਵਾ ਸਕਦੇ ਹੋ।
ਆਲ ਟਾਈਪ ਦੀ ਜਿਹੜੀ ਕਸਟਮਾਈਜੇਸ਼ਨ ਆ ਅਵੇਲੇਬਲ ਹੈਗੀ ਆ ਆਪਣੇ ਕੋਲ। ਨੈਕਸਟ ਦੇਖੋ, ਇੱਕ ਸੂਟ ਆਏ ਨੇ ਬੜੇ ਹੀ ਸੋਹਣੇ ਬੰਬਰ ਦੇ ਵਿੱਚ, ਨਿਊ ਸੂਟ ਆਇਆ, ਨਿਊ ਕਨਸੈਪਟ ਹੈ, ਬਿਲਕੁਲ ਟ੍ਰੈਂਡਿੰਗ ਦੇ ਵਿੱਚ ਆ। ਬਹੁਤ ਹੀ ਸੋਹਣੇ ਪ੍ਰਿੰਟ ਹੈ ਇਸ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਫੁੱਲ ਦੁਪੱਟੇ ਨੇ ਮਸਲੀਨ ਦੇ, ਟੈਬੀ ਦੇ ਆ, ਫੁੱਲ ਖੁੱਲੇ ਡੁੱਲੇ ਦੁਪੱਟੇ ਰਹਿਣ ਵਾਲੇ ਨੇ। ਬੜੇ ਹੀ ਪਿਆਰੇ ਯੂਨੀਕ ਜਿਹੇ ਪ੍ਰਿੰਟ ਨੇ, ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਤੁਸੀਂ ਇਹਨਾਂ ਨੂੰ ਕਿਤੇ ਵੀ ਵੀਅਰ ਕਰ ਸਕਦੇ ਹੈਗੇ ਹੋ। ਡਿਜੀਟਲ ਪ੍ਰਿੰਟ ਰਹਿਣ ਵਾਲੇ ਨੇ। ਜਿਨ੍ਹਾਂ ਨੇ ਵੀ ਇਹਨਾਂ ਸੂਟਾਂ 'ਚੋਂ ਆਰਡਰ ਕਰਨਾ ਹੈਗਾ, ਨੰਬਰ ਸਕਰੀਨ 'ਤੇ ਚੱਲ ਰਿਹਾ, ਉਸ 'ਤੇ WhatsApp 'ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। Cash on delivery ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ। ਬਾਕੀ ਜਿਹੜੀਆਂ ਭੈਣਾਂ ਨੇ ਘਰ ਬੈਠ ਕੇ ਕੰਮ ਕਰਨਾ ਜ਼ੀਰੋ ਇਨਵੈਸਟਮੈਂਟ ਦੇ, ਬਿਨਾਂ ਪੈਸੇ ਲਗਾਏ, ਤਾਂ ਉਹ ਸਾਡੇ ਨਾਲ ਜੁੜ ਕੇ ਆਪਣਾ ਔਨਲਾਈਨ ਕੰਮ ਸਟਾਰਟ ਕਰ ਸਕਦੇ ਆ ਸੂਟਸ ਦਾ। ਅਗਰ ਤੁਸੀਂ ਵੀ ਰੀਸੇਲਿੰਗ ਕਰਨਾ ਚਾਹੁੰਦੇ ਹੋ ਜਾਂ ਘਰ ਬੈਠ ਕੇ ਕੰਮ ਕਰਨਾ ਚਾਹੁੰਦੇ ਹੋ, cash on delivery ਨਹੀਂ ਹੈਗੀ ਜੀ। Thank you.